ਨਹੀਂ ਦਿਖਾਉਂਦੇ ਅਸੀਂ। ਅੱਜ ਅਸੀਂ ਇੱਕ ਦੂਜੇ ਦੀਆਂ ਬਾਹਾਂ ਨਹੀਂ ਬਣਦੇ, ਅੱਜ ਅਸੀਂ ਇੱਕ ਦੂਜੇ ਦੇ ਗਲ ਦੇ ਫੰਦੇ ਬਣਦੇ ਹਾਂ ਭਾਗਾਂ ਵਾਲਿਓ। ਇੱਕ ਦੂਜੇ ਨੂੰ ਨੁਕਸਾਨ ਪਹੁੰਚਾਉਣ ਲਈ ਅਸੀਂ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ, ਚਾਹੇ ਰਾਤ ਰਾਤ ਨੂੰ ਸਾਨੂੰ ਸ਼ਮਸ਼ਾਨ ਵਿੱਚ ਦੀਆ ਜਗਾਉਣ ਵਾਸਤੇ ਕਿਉਂ ਨਾ ਜਾਣਾ ਪਵੇ, ਅਸੀਂ ਉੱਥੇ ਵੀ ਜਾਣ ਨੂੰ ਤਿਆਰ ਹਾਂ। ਅਸੀਂ ਇੱਕ ਦੂਜੇ ਨੂੰ ਨੀਚਾ ਦਿਖਾਉਣ ਵਾਸਤੇ ਇੱਕ ਆਪਣੇ ਆਪਣੇ ਸਗੇ ਭਰਾ ਦੇ ਬੱਚੇ ਦੀ ਬਲੀ ਦੇਣ ਨੂੰ ਵੀ ਤਿਆਰ ਹਾਂ। ਦੁਨੀਆ ਇੱਥੇ ਤੱਕ ਨਿਕਲ ਚੁੱਕੀ ਹੈ। ਜੇ ਨਹੀਂ ਨਿਕਲੀ ਤਾਂ ਪਿੱਛੇ ਦੀ ਤੁਸੀਂ ਹੈਡਲਾਈਨਸ ਅਖਬਾਰਾਂ ਦੀ ਉਠਾ ਕੇ ਦੇਖ ਲਓ ਜਾਂ YouTube channel ਤੇ ਜਾ ਕੇ ਤੁਸੀਂ ਵੇਖ ਲਓ, Facebook ਤੇ ਜਾ ਕੇ ਦੇਖ ਲਓ, ਕਿਵੇਂ ਇੱਕ ਭਰਾ ਦੂਜੇ ਭਰਾ ਦੇ ਬੱਚੇ ਨੂੰ ਚੁੱਕ ਕੇ ਕਈ ਦਿਨ ਉਹ ਲਾਪਤਾ ਰਹਿੰਦਾ ਤੇ ਬਾਅਦ ਚ ਪਤਾ ਲੱਗਦਾ ਕਿ ਉਹ ਸਗਾ ਭਰਾ ਉਹਦੀ ਬਲੀ ਦੇਣ ਲਈ, ਕਿਉਂਕਿ ਉਹ ਤੋਂ ਜਲਦਾ ਸੀ, ਕਿਉਂਕਿ ਉਹ ਵਿਦੇਸ਼ਾਂ ਦੇ ਵਿੱਚ ਉਹਨਾਂ ਦਾ ਕਾਰੋਬਾਰ ਚੰਗਾ ਸੀ। ਤੇ ਭਾਈ ਤੁਸੀਂ ਕਦੋਂ ਤੱਕ, ਕਦੋਂ ਤੱਕ ਤੁਸੀਂ ਬਚੋਗੇ? ਇਹਨਾਂ ਹਾਲਾਤਾਂ ਤੋਂ ਬਚਿਆ ਨਹੀਂ ਜਾਣਾ। ਤੁਸੀਂ ਕਹਿੰਦੇ ਹੋ ਨਾ ਵੀ ਹਿੰਦੁਸਤਾਨ ਜਿਹੜੀ ਸਾਡੀ ਇਹ ਧਰਤੀ ਹੈ ਜਿੱਥੇ ਅਸੀਂ ਰਹਿੰਦੇ ਹਾਂ, ਇਸ ਨੂੰ ਛੱਡ ਕੇ ਅਸੀਂ ਵਿਦੇਸ਼ ਚਲੇ ਜਾਵਾਂਗੇ। ਠੀਕ ਹੈ ਭਾਈ, ਵਿਦੇਸ਼ ਵਿੱਚ ਜਾ ਕੇ ਕੰਮਕਾਰ ਕਰੋ, ਵਧੀਆ ਕੰਮ ਹੁੰਦੇ ਨੇ, ਵਧੀਆ ਆਪਣਾ ਦੋ ਪੈਸੇ ਬਣਾਓ ਅਗਰ ਤੁਹਾਡੇ ਕੋਲ, ਹੈ ਨਾ, ਬਣਦੇ ਨੇ, ਸਾਰੇ ਕੰਮਕਾਰ ਹੁੰਦੇ ਨੇ, ਸਭ ਕੁਝ। ਪਰ ਜਿਹੜੇ ਉਹ ਲੋਕ ਤੁਸੀਂ ਦੇਖੋ, ਜਿਹੜੇ ਲੋਕ ਇਹ ਕਹਿੰਦੇ ਨੇ ਵੀ ਇੱਥੇ ਜ਼ਿਆਦਾ ਅੰਧਕਾਰ ਹੈ, ਇੱਥੇ ਅਗਿਆਨਤਾ ਹੈ, ਇੱਥੇ ਨਸ਼ੇ ਨੇ, ਇੱਥੇ ਅਸੀਂ ਰਹਿ ਕੇ ਅਸੀਂ ਤਰੱਕੀ ਨਹੀਂ ਕਰ ਸਕਦੇ। ਭਾਗਾਂ ਵਾਲੇ, ਜੇ ਤੁਸੀਂ ਵਿਦੇਸ਼ ਦੀ ਗੱਲ ਕਰੋਗੇ, ਉੱਥੇ ਵੀ ਤੁਸੀਂ ਤਰੱਕੀ ਨਹੀਂ ਕਰ ਸਕਦੇ, ਕਿਉਂਕਿ ਅੱਜ ਦੇ ਜਿਹੜੇ ਹਾਲਾਤ ਨੇ ਨਾ ਉੱਥੇ, ਠੀਕ ਹੈ, ਇਹ ਗੱਲ ਜ਼ਰੂਰੀ ਹੈ ਵੀ ਉੱਥੇ ਤੁਸੀਂ ਦੋ ਪੈਸੇ ਕਮਾ ਸਕਦੇ ਹੋ, ਤੁਸੀਂ ਡਿਊਟੀ ਤੇ ਜਾ ਸਕਦੇ ਹੋ, ਤੁਸੀਂ ਤਰੱਕੀ ਕਰ ਸਕਦੇ ਹੋ, ਇਹਦੇ ਵਿੱਚ ਕੋਈ ਕਮੀ ਨਹੀਂ ਹੈ। ਪਰ ਜਿਹੜੀਆਂ ਤੁਸੀਂ ਗੱਲਾਂ ਕਹਿੰਦੇ ਪਖੰਡ ਦੀ ਜਾਂ ਅਗਿਆਨਤਾ ਦੀ, ਇਹ ਸਾਰੇ ਕੁਝ ਉੱਥੇ ਤਾਂ ਬਹੁਤ ਸਮੇਂ ਤੋਂ ਪਹਿਲਾਂ ਸ਼ੁਰੂ ਹੈ, ਬਸ ਕਿਸੇ ਨੂੰ ਦਿਖ ਜਾਂਦਾ।